ਇੱਕਦਮ ਹੀ ਆ ਕੇ ਰੋਕ ਲਿਆ ਉਹਨਾਂ ਨੇ ਤੁਹਾਨੂੰ?
ਇੱਥੇ ਰੋਕਿਆ ਆਣ ਕੇ ਤੇ ਪਹਿਲਾਂ ਉੱਥੇ ਉਂਗਲਾਂ ਜਿਹੀਆਂ ਕਰਦੇ ਤੇ ਮੈਂ ਕੀ ਆ ਤੇ ਇੱਥੇ ਆਣ ਕੇ।
ਕੋਈ ਸਾਈਡ ਸੂਈਡ ਤੋਂ ਲੈ ਕੇ?
ਸਾਈਡ ਆ ਗਈ ਇੱਦਾਂ ਹੀ, ਇੱਧਰਲੀ ਸਾਈਡ ਹੀ ਆਉਣਾ, ਆਪਦੀ ਸਾਈਡ ਇੱਧਰ ਮੁੜਨਾ ਹੈ।
ਜੋ ਕਰਨਾ ਕਰ ਲਓ। ਸਰਕਾਰੀ ਬੱਸ ਹੈ, ਕੋਈ ਪ੍ਰਾਈਵੇਟ ਆ? ਮਖੌਲ ਹੋ ਗਿਆ ਯਾਰ, ਚਾਬੀ ਲੈ ਗਏ ਜਦੋਂ ਸਟਾਰਟ ਕਾਹਦੇ ਨਾਲ ਹੋਊ ਗੱਡੀ, ਇਹ ਦੱਸੋ ਤੁਸੀਂ।
ਤੇ ਇਹ ਨਾ ਗਾੜੀ ਤੋਂ ਗੱਲਬਾਤ ਚੱਲਣ ਡਈ ਸੀ, ਵੇਂਹਦੇ ਰਹੇ ਸੀ ਕਿ ਹੁਣ ਇੱਥੇ ਡਰਾਈਵਰ ਨੂੰ ਤੁਹਾਡੇ ਮੁਲਾਜ਼ਮ ਆਏ ਆ, ਉਹ ਚੁੱਕ ਕੇ ਧੂਹ ਕੇ ਤੇ ਗੱਡੀ ਵੀ ਉਹਦਾ ਗੱਡੀ ਕੋਲ। ਜੀ, ਜੀ, ਦੱਸੋ, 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 ਦੱਸੋ।
ਚਲੋ, ਜਿਹੜੀ ਗੱਲਬਾਤ ਹੋ ਤੁਸੀਂ ਲਿਖਾਓ।
ਹਾਂਜੀ, ਹਾਂਜੀ, ਹਾਂਜੀ।
ਤੇ ਇਹਦੇ ਪਿੱਛੇ ਆਪਾਂ ਮਤਲਬ ਵੇਖੋ ਸਾਰੇ ਮਤਲਬ ਲੋਕਾਂ ਨੂੰ ਨਹੀਂ।
ਬਿਲਕੁਲ ਤੁਹਾਡੀ, ਬਿਲਕੁਲ ਤੁਹਾਡੀ, ਬਿਲਕੁਲ ਜਾਇਜ਼, ਬਿਲਕੁਲ ਜਾਇਜ਼, ਬਿਲਕੁਲ ਜਾਇਜ਼। ਅੱਛਾ।
ਆਹ ਡਰਾਈਵਰ ਆ, ਇਹਦੇ ਨਾਲ ਤੇ ਇਹਨਾਂ ਨੂੰ ਵਿਸ਼ਵਾਸ ਆਪਣਾ ਦਿਓ ਵੀ ਅਸੀਂ ਪਰਚਾ ਕਰਾਂਗੇ।
ਪਰਚਾ ਜਿਹੜਾ ਬਣਦਾ ਕਰਾਂਗੇ।
ਤੁਸੀਂ
ਮੈਂ ਉਹ ਕਰੋ। ਕੋਈ ਧੱਕੇਸ਼ਾਹੀ ਨਹੀਂ ਸਰਦਾਰ, ਕੋਈ ਨਹੀਂ।
ਡਰਾਈਵਰ
ਜਨਾਬ, ਖਿੱਚ ਕੇ ਖਾਣ ਡਏ ਸਾਡੇ
ਕੋਈ ਗੱਲ ਨਹੀਂ, ਗੱਡੀ ਨੂੰ ਦੋਵੇਂ ਕਰਵਾ।
ਜੇ ਮੈਂ ਹਲਕਾ ਡੀਐਸਪੀ ਆ ਨਾ, ਜਦੋਂ ਮੈਂ ਕਹਿ ਤਾ।
ਹਾਂਜੀ, ਹਾਂਜੀ। ਆਹ ਵੇਖੋ ਜੀ।
ਪਿੱਛੇ ਭਾਵੇਂ ਬੰਦਾ ਮਰ ਜਾਵੇ।
ਸਰਕਾਰੀ ਮੁਲਾਜ਼ਮ ਤੁਸੀਂ ਨਾ ਵੇਖ ਲਓ ਜੇ, ਉਹ ਵੀ ਸਰਕਾਰੀ ਮੁਲਾਜ਼ਮ ਆ, ਉਹ ਵੀ ਆ।
ਜਿਹੜਾ ਚੰਗਾ ਭਲਾ ਮਾਰ ਦੇਣ ਗਏ, ਉਹ ਕਿੱਥੇ?
ਚਾਰ ਜਣੇ ਆ ਜੀ ਬੱਚਾ ਗੱਡੀ ਦੇ ਮਗਰੋਂ, ਸਾਨੂੰ ਕੋਈ ਪਤਾ ਨਹੀਂ। ਅਸੀਂ ਤਾਂ ਪਿੱਛੇ ਪੀਆਰਟੀਸੀ ਗੱਡੀ ਖਰਾਬ ਹੋਈ, ਉਹਦੀਆਂ ਵੀ ਸਵਾਰੀਆਂ ਵਿੱਚ ਇਹ ਲੱਦੀਆਂ, ਉਹਦੇ ਗੱਡੀ ਤੇ ਐ ਪੂਰੀ ਲਾਈਨ ਲੱਗੀ ਪਈ। ਉਹ ਸਵਾਰੀਆਂ ਵਿਚਾਰੀਆਂ ਉਹਦੇ ਚੀਕਾਂ ਮਾਰੀਆਂ ਜਦੋਂ ਇੱਧਰੋਂ ਨਾ ਕਿਰਪਾਨਾਂ ਮਾਰੀਆਂ ਨੂੰ ਆਣ ਕੇ ਇੱਧਰਲੀ ਸਾਈਡ ਨੂੰ ਮਾਰੀਆਂ, ਸਾਡੀ ਚਾਬੀ ਵੀ ਕੱਢ ਕੇ ਲੈ ਗਏ ਆ। ਮੁੜ ਕੇ ਇੱਧਰੋਂ ਬਾਰੀ ਤਾਂ ਖੁੱਲੀ ਨਹੀਂ ਤੇ ਇੱਧਰਲੀ ਸਾਈਡ ਆਣ ਕੇ ਇਹਨੂੰ ਕੰਡਕਟਰ ਨੂੰ ਮਾਰਨ ਲੱਗ ਪਏ ਆ। ਸਾਨੂੰ ਕੋਈ ਸਮਝ, ਚਾਰ ਅੱਠ ਜਣੇ ਉਹਨਾਂ ਗਾੜੀਆਂ ਸੱਦੇ ਮੋਨੇ ਜਿਹੜੇ ਮੁੰਡੇ ਆਏ ਆ ਤੇ ਚਾਰ ਜਿਹੜੇ ਉਹ ਬਾਬੇ ਗੋਲ ਕਰਨੇ ਵਾਲੇ, ਉਹਨਾਂ ਕੋਲ ਕਿਰਪਾਨਾਂ ਚੌਂ ਕੋਲ। ਜਿਹੜੇ ਰੈਲੀ ਦਾ ਕਰਕੇ ਜ਼ਿਆਦਾ ਮਥੰਡੇ ਆ ਸਾਰੇ ਜੀ ਰੈਲੀ। ਇਹ ਰੈਲੀਆਂ ਥੋੜਾ ਵਾ, ਇਹ ਲੋਕਾਂ ਨੂੰ ਜਨਤਾ ਖਰਾਬ ਕਰਨ ਵਾਸਤੇ ਆ, ਸਿਰਫ ਰੈਲੀਆਂ ਨਹੀਂ ਹੈ।
ਤੁਹਾਡਾ ਨਾਮ ਕੀ ਹੈ?
ਸਾਡਾ ਮੁਖਤਾਰ ਸਿੰਘ।
ਕਿੱਥੋਂ ਆ ਰਹੇ ਸੀਗੇ ਬੱਸ?
ਸਵਾਰੀ ਫੁੱਲ ਹੀ ਲਾਈਨ ਲੱਗੀ ਜੀ ਵਿੱਚ ਗੱਡੀ
ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ ਸਵਾਰੀ ਦਾ?
ਸਵਾਰੀ ਦਾ ਵਿਚਾਰੀ ਇੱਕ ਕੁੜੀ ਨੇ ਜਿਹੜੀ ਉਹ ਮਾਸਾ ਵੀਡੀਓ ਬਣਾਈ ਆ, ਸਾਡੇ ਕੋਲ ਵੀਡੀਓ ਬਣਾਉਂਦਾ ਵੀ ਟਾਈਮ ਨਹੀਂ ਮਿਲਿਆ, ਜਦੋਂ ਗਾੜੀ ਮਾਰਨ ਲੱਗ ਪਿਆ।
ਬੱਸ ਆ ਕਿੱਧਰੋਂ ਰਹੀ ਸੀਗੀ ਜੀ?
ਦਿੱਲੀ ਤੋਂ ਆ ਰਿਹਾ ਜੀ।
ਦਿੱਲੀ ਤੋਂ ਆ ਰਹੇ ਸੀ।
ਦੇਖੋ, ਕੋਈ ਪਹਿਲਾਂ ਵਿਵਾਦ ਹੋਇਆ ਤੁਹਾਡਾ ਉਹਨਾਂ ਨਾਲ ਜਾਂ ਕੁਝ?
ਯਾਰ, ਇੱਥੇ ਸਵਾਰੀ ਕੋਈ ਪਹਿਲੀ ਗੱਲ ਤਾਂ ਹੋਣੀ ਹੈ ਜਾਂ ਚਲ ਗਈਆਂ ਹੋਣੀਆਂ, ਉਹਨਾਂ ਨੂੰ ਪੁੱਛ ਲਓ ਜੀ ਵੀ ਸਾਡੀ ਕਿਤੇ ਵੀ ਗੱਲ ਹੋਈ ਹੋਵੇ ਰਾਹ 'ਚ।
ਇੱਕਦਮ ਹੀ ਆ ਕੇ ਰੋਕ ਲਿਆ ਉਹਨਾਂ ਨੇ ਤੁਹਾਨੂੰ?
ਇੱਥੇ ਰੋਕਿਆ ਆਣ ਕੇ ਤੇ ਪਹਿਲਾਂ ਉੱਥੇ ਉਂਗਲਾਂ ਜਿਹੀਆਂ ਕਰਦੇ ਤੇ ਮੈਂ ਕੀ ਆ ਤੇ ਇੱਥੇ ਆਣ ਕੇ।
ਕੋਈ ਸਾਈਡ ਸੂਈਡ ਤੋਂ ਲੈ ਕੇ
ਸਾਈਡ ਆਪਦੀ ਇੱਦਾਂ ਹੀ ਇੱਧਰਲੀ ਸਾਈਡ ਹੀ ਆਉਣਾ, ਆਪਦੀ ਸਾਈਡ ਇੱਧਰ ਮੁੜਨਾ ਹੈ। ਸਾਨੂੰ ਉਧਰ ਮਤਲਬ ਨਹੀਂ ਦੂਜੀ ਸਾਈਡ ਜਾਂਦਾ।
ਕਿੰਨੇ ਕੁ ਜਾਣੇ ਸੀਗੇ ਉਹ?
ਪੁਲਿਸ ਆਈ ਹੈ?
ਪੁਲਿਸ ਆਈ ਆ ਹੁਣ, ਉਹ ਵੇਖੋ ਕੀ ਕਰਦੇ ਆ।
ਕਿੰਨੇ ਕੁ ਜਾਣੇ ਸੀਗੇ ਉਹ ਜੀ?
ਹੁਣ ਗੱਡੀ ਦਾ ਨੁਕਸਾਨ ਹੈ, ਉਹ ਦੇਖੋ ਹੁਣ ਆਪ ਵੇਖੀ ਜਾਵੇ। ਮਾਰੀਆਂ ਇੱਧਰੋਂ ਚਾਬੀ ਗੱਡੀ ਜਿਹੜੀ ਸਟਾਰਟ ਕਰ ਰਹੀ ਹੈ, ਦੂਜੀ ਆ ਸੈਂਸਰ ਵਾਲੀ ਗੱਡੀ ਨੇ ਸਟਾਰਟ ਵੀ ਨਹੀਂ ਹੋਣਾ ਜਿੰਨੇ ਚਿਰ ਚਾਬੀ ਨਾ ਮਿਲੀ।
ਤੇ ਚਾਬੀ ਨਾਲ ਹੀ ਕੱਢ ਕੇ ਲੈ ਗਏ?
ਚਾਬੀ ਜਦੋਂ ਇੱਧਰੋਂ ਮੈਂ ਉਤਰ ਕੇ ਗਿਆ ਤੇ ਮੈਂ ਇੱਧਰੋਂ ਗੱਡੀ ਭੰਨ ਦੇ, ਉਦੋਂ ਚਾਬੀ ਕੱਢ ਕੇ ਲੈ ਗਏ।
ਕਿੰਨੇ ਜਾਣੇ ਸੀਗੇ ਟੋਟਲ?
ਚਾਰ ਗੱਡੀ 'ਚ ਆ ਤੇ ਅੱਠ ਜਣੇ ਉਦਾਂ ਵਾ ਮੋਨੇ।
ਅੱਠ ਜਾਣੇ, ਚਾਰ ਤੇ ਅੱਠ, ਅੱਠ।
ਹਾਂ, ਦਰਜਨ ਭਰ ਲੱਗ ਗਿਆ।
ਠੀਕ ਹੈ, ਤੇ ਮਾਰੀਆਂ ਕਿਰਪਾਨਾਂ ਹੀ ਕਿਸੇ ਹੋਰ ਚੀਜ਼ ਨਾਲ?
ਮਾਰੀਆਂ ਜਿਹੜੇ ਬਾਬੇ ਉਹਨਾਂ ਕਿਰਪਾਨਾਂ ਮਾਰੀਆਂ, ਦੂਜੇ ਮੁੱਕੇ ਮੱਕੇ ਮਾਰਦੇ ਤੇ ਪਾਣੀ ਕੀ ਮਾਰਦੇ।
ਨਹੀਂ, ਕੰਡਕਟਰ ਨੂੰ ਵੀ ਤੁਸੀਂ ਕਹਿ ਰਹੇ ਹੋ ਮਾਰਿਆ?
ਆਹੋ, ਕੰਡਕਟਰ ਆ।
ਕੀ ਤੁਹਾਡੇ ਮਾਰਿਆ ਉਹਨਾਂ ਨੇ?
ਇੱਥੇ ਬੱਸ ਵਾਲੇ ਦੀ ਝੜਪ ਹੋਈ ਹੈ ਕਿਸੇ ਆਪਸ ਵਿੱਚ, ਉਹ ਹਲੇ ਵੈਰੀਫਾਈ ਕਰਦੇ ਆ ਵੀ ਕਿਹਦੇ ਨਾਲ ਝੜਪ ਹੋਈ ਆ, ਪਰ ਉਸ ਤੋਂ ਬਾਅਦ ਜਿਹੜਾ ਰੋਡ ਜਾਮ ਹੋਇਆ ਸੀ ਉਹਨੂੰ ਅਸੀਂ ਖੁਲ੍ਹਾਇਆ ਹੁਣੇ।
ਅੱਛਾ, ਕਾਂਗਰਸ ਦੇ ਵੱਲੋਂ ਰੋਡ ਸ਼ੋਅ ਵੀ ਕੱਢਿਆ ਜਾ ਰਿਹਾ ਹੈ, ਇਹ ਵੀ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਉਸ ਨੂੰ ਰੋਕਣ ਦੀ ਜਾਂ ਉਹਨੂੰ ਫੇਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ, ਕੁਝ ਅਜਿਹਾ ਸਾਹਮਣੇ ਆਇਆ ਤੁਹਾਡੇ?
ਇਦਾਂ ਦਾ ਕੁਝ ਨਹੀਂ ਹੈਗਾ, ਇਹ ਤਾਂ ਆਪਸ ਵਿੱਚ ਕੋਈ ਲੜਾਈ ਝਗੜਾ ਹੋਇਆ, ਰੋਡ ਰੇਜ ਦਾ ਮਾਮਲਾ ਹੈਗਾ, ਉਹਦੇ ਵਿੱਚ ਕੋਈ ਆਪਸ ਵਿੱਚ ਦੋ ਪਾਰਟੀਆਂ ਲੜੀਆਂ, ਬੱਸ ਵਾਲੇ ਨਾਲ ਲੜਿਆ ਕੋਈ।
ਜਿਹੜੇ ਮੁਖਤਿਆਰ ਡਰਾਈਵਰ ਹੈਗੇ ਨੇ ਬੱਸ ਦੇ, ਉਹਨਾਂ ਦਾ ਕਹਿਣਾ ਕਿ ਰੈਲੀ ਦੇ ਵਿੱਚੋਂ ਕੁਝ ਸ਼ਰਾਰਤੀ ਅਨਸਰ ਆਏ ਸੀ, ਉਹਨਾਂ ਨੇ ਹਮਲਾ ਕੀਤਾ।
ਦੇਖੋ ਜੀ, ਇਦਾਂ ਕੁਝ ਤੇ ਸਟਿੱਕਰ ਤਾਂ ਲੱਗਿਆ ਨਹੀਂ ਹੋਇਆ ਵੀ ਰੈਲੀ ਚੋਂ ਆਏ ਸੀ ਨਹੀਂ ਆਏ ਸੀ, ਉਹਦਾ ਵੈਰੀਫਾਈ ਹੋਏ ਤੋਂ ਹੀ ਪਤਾ ਲੱਗੇਗਾ ਨਾ।
ਕੁਝ ਲੋਕ ਕਹਿ ਰਹੇ ਨੇ ਕਿ ਰੈਲੀ ਦੇ ਦੌਰਾਨ ਜਿਹੜੇ ਕੋਈ ਗੁੰਡੇ ਆਏ, ਉਹਨਾਂ ਨੇ ਕਿਰਪਾਨ ਮਾਰੀ ਔਰ ਉਸ ਦੇ ਬਾਅਦ ਉਹਨਾਂ ਨੇ ਡਰਾਈਵਰ ਦੇ ਨਾਲ ਬਦਤਮੀਜ਼ੀ ਕੀਤੀ ਔਰ ਚਲੇ ਗਏ।
ਇਹ ਸਾਰੀਆਂ ਚੀਜ਼ਾਂ ਵੈਰੀਫਾਈ ਕਰਕੇ ਹੀ ਪਤਾ ਲੱਗੇਗਾ।
ਹੁਣ ਨਿਬੇੜਾ ਕੀ ਹੋਇਆ ਇਸ ਵੇਲੇ?
ਉਹ ਜਿਹੜਾ ਵੀ ਇਹ ਕਹਿੰਦੇ ਪਏ ਆ ਵੀ ਸਾਡੇ ਨਾਲ ਇਦਾਂ ਧੱਕਾ ਹੋਇਆ, ਇਹ ਪਤਾ ਬਿਆਨ ਲਿਖਾਉਣਗੇ ਜੀ, ਅਸੀਂ FIR ਦਰਜ ਕਰਾਂਗੇ, ਉਸ ਤੋਂ ਇਨਵੈਸਟੀਗੇਟ ਕਰਾਂਗੇ, ਜਿਹੜੇ ਜਿਹੜੇ ਬੰਦੇ ਹੋਣਗੇ ਉਹਨਾਂ ਨੂੰ ਫੜ ਕੇ ਕਾਰਵਾਈ।
ਠੀਕ ਹੈ।
ਠੀਕ ਹੈ,
ਧੰਨਵਾਦ। ਚਲੋ।